ਛੁੱਟੀ ਤੇ ਆਏ ਫੌਜੀ ਜਵਾਨ ਦੀ ਜਦੋਂ ਮ੍ਰਿਤਕ ਦੇਹ ਬੰਦ ਗੱਡੀ ਦੇ ਵਿੱਚੋਂ ਮਿਲੀ ਤਾਂ ਉਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੂੰ ਇਹ ਕਿਹਾ ਗਿਆ ਸੀ ਕਿ ਨਸ਼ੇ ਦੇ ਕਾਰਨ ਇਸ ਦੀ ਜਾਨ ਗਈ ਹੈ। ਧਰਮ ਪਤਨੀ ਦੇ ਵੱਲੋਂ ਦੱਸਿਆ ਜਾਂਦਾ ਹੈ, ਇਸ ਫੌਜੀ ਜਵਾਨ ਦੀ ਪਤਨੀ ਦੇ ਵੱਲੋਂ, ਜੋ ਕਿ ਖੁਦ ਪੁਲਿਸ ਦੇ ਵਿੱਚ ਨੇ, ਕਿ ਮੇਰਾ ਪਤੀ ਨਸ਼ੇ ਨਹੀਂ ਕਰਦਾ, ਫੌਜ ਦੇ ਵਿੱਚ ਹੁੰਦੇ ਹੋਏ ਕੋਈ ਨਸ਼ੇ ਕਰ ਵੀ ਕਿਵੇਂ ਸਕਦਾ। ਇਹੋ ਜਿਹੀਆਂ ਗੱਲਾਂ ਸਾਹਮਣੇ ਆਈਆਂ, ਪਰ ਜਦੋਂ ਹੁਣ ਪੁਲਿਸ ਨੇ ਮੈਡੀਕਲ ਰਿਪੋਰਟ ਕਰਵਾ ਕੇ ਦੇਖੀ ਤਾਂ ਉਸ ਦੇ ਵਿੱਚ ਜਾਨ ਜਾਣ ਦਾ ਕਾਰਨ ਨਸ਼ਾ ਹੀ ਆਇਆ। ਪਰ ਦੱਸ ਦਈਏ ਕਿ ਇਹ ਫੌਜੀ ਜਵਾਨ ਨਸ਼ਾ ਨਹੀਂ ਕਰਦਾ ਸੀ। ਧੱਕੇ ਦੇ ਨਾਲ ਇਸ ਤੇ ਟੀਕਾ ਲਗਾਇਆ ਗਿਆ। ਟੀਕਾ ਲਗਾਉਣ ਵਾਲੇ ਇਸ ਦੇ ਜਾਣਕਾਰ ਹੀ ਦੱਸੇ ਜਾ ਰਹੇ ਨੇ। ਸ਼੍ਰੀ ਚਮਕੌਰ ਸਾਹਿਬ ਨੇੜੇ ਪਿੰਡ ਖੋਖਰਾ ਵਿਖੇ ਪਿੰਡ ਫਤਿਹਗੜ੍ਹ ਵੀਰਾਨ ਦੇ ਫੌਜੀ ਜਵਾਨ ਦੀ ਕਾਰ ਦੇ ਵਿੱਚੋਂ ਮ੍ਰਿਤਕ ਦੇਹ ਮਿਲੀ ਸੀ, ਭੇਦ ਭਰੇ ਹਾਲਾਤਾਂ ਦੇ ਵਿੱਚ ਸੀ ਅਤੇ ਇਸ ਦੇ ਵਿੱਚ ਮੁੱਖ ਦੋਸ਼ੀ ਹਰਪ੍ਰੀਤ ਸਿੰਘ ਹੈਰੀ ਵਾਸੀ ਟੱਪਰੀਆਂ ਅਮਰ ਸਿੰਘ ਥਾਣਾ ਸ੍ਰੀ ਚਮਕੌਰ ਸਾਹਿਬ ਨੂੰ ਹਿਰਾਸਤ ਦੇ ਵਿੱਚ ਲੈ ਕੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਇਹਨਾਂ ਸਮੇਤ ਚਾਰ ਜਾਣਿਆਂ ਦੇ ਉੱਪਰ ਇਹ ਮਾਮਲਾ ਦਰਜ ਕੀਤਾ ਗਿਆ। ਇਸ ਸੰਬੰਧੀ ਸ੍ਰੀ ਚਮਕੌਰ ਸਾਹਿਬ ਥਾਣੇ ਦੇ ਵਿੱਚ ਇੱਥੋਂ ਦੇ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਦੱਸਿਆ ਗਿਆ, ਬਕਾਇਦਾ ਪ੍ਰੈਸ ਕਾਨਫਰੰਸ ਕੀਤੀ ਗਈ ਕਿ ਸੋਲਾਂ ਜੁਲਾਈ ਨੂੰ ਸਵੇਰੇ ਉਕਤ ਫੌਜੀ ਜਵਾਨ ਕੁਲਜੀਤ ਸਿੰਘ ਪੁੱਤਰ ਅਰਜੁਨ ਸਿੰਘ ਦੀ ਭੇਦ ਭਰੇ ਹਾਲਾਤਾਂ ਦੇ ਵਿੱਚ ਮ੍ਰਿਤਕ ਦੇਹ ਮਿਲੀ ਸੀ। ਮ੍ਰਿਤਕ ਦੀ ਪਤਨੀ ਕਰਮਜੀਤ ਕੌਰ ਦੇ ਵੱਲੋਂ ਬਿਆਨ ਦਰਜ ਕਰਵਾਏ ਜਾਂਦੇ ਨੇ ਅਤੇ ਪਤੀ ਨੂੰ ਪਿੰਡ ਟੱਪਰੀਆਂ ਅਮਰ ਸਿੰਘ ਦੇ ਹਰਪ੍ਰੀਤ ਸਿੰਘ ਹੈਰੀ ਨੇ ਕੋਈ ਨਸ਼ੀਲਾ ਜਾਂ ਫਿਰ ਜ਼ਹਿਰੀਲੀ ਚੀਜ਼ ਦਿੱਤੀ, ਜਿਸ ਦੇ ਕਾਰਨ ਇਸ ਦੀ ਜਾਨ ਗਈ। ਪੁੱਛ ਪੜਤਾਲ ਕੀਤੀ ਗਈ ਤਾਂ ਇਸ ਦੇ ਵਿੱਚ ਸਭ ਕੁਝ ਸਾਹਮਣੇ ਆਇਆ। ਪਤਾ ਲੱਗਿਆ ਕਿ ਹੈਰੋਇਨ ਲਿਆ ਕੇ ਦੋ ਬੰਦਿਆਂ ਦੇ ਵੱਲੋਂ ਕੁਲਜੀਤ ਸਿੰਘ ਨੂੰ ਉਸ ਦੀ ਮਰਜ਼ੀ ਦੇ ਬਗੈਰ ਧੱਕੇ ਦੇ ਨਾਲ ਨਸ਼ੇ ਦਾ ਟੀਕਾ ਲਗਾਇਆ ਜਾਂਦਾ ਹੈ।
ਸੋਲਾਂ ਸੱਤ ਪੱਚੀ ਨੂੰ ਸਾਨੂੰ ਕੋਲ ਥਾਣੇ ਇਤਲਾਹ ਆਈ ਸੀ ਕਿ ਇੱਕ ਗੱਡੀ ਦੇ ਵਿੱਚ ਡੈੱਡ ਬੋਡੀ ਪਈ ਹੈਗੀ ਹੈ। ਆਪਣਾ ਖੋਖਰਾ ਪਿੰਡ ਦਾ ਜਿਹੜਾ ਸਟੇਡੀਅਮ ਹੈ, ਉਹਦੇ ਨਾਲ ਸਰਕਾਰੀ ਟਿਊਬਵੈੱਲ ਆ, ਉੱਥੇ ਗੱਡੀ ਖੜੀ ਹੈ ਸਵਿਫਟ ਕਾਰ ਚਿੱਟੇ ਰੰਗ ਦੀ, ਉਹ ਡੈੱਡ ਬੋਡੀ ਪਈ ਹੈ। ਪੁਲਿਸ ਨੇ ਨਾਲ ਦੀ ਨਾਲ ਕਾਰਵਾਈ ਕਰਦੇ ਹੋਏ ਉੱਥੇ ਮੌਕੇ ਤੇ ਪਹੁੰਚੇ, ਮੌਕੇ ਦੇ ਹਾਲਾਤ ਦੇਖੇ। ਉਸ ਤੋਂ ਬਾਅਦ ਜਿਹੜੇ ਇਹਨਾਂ ਦੇ ਫੋਰੈਂਸਿਕ ਟੀਮ ਬਣਾ ਕੇ ਸਾਰਾ ਕੁਝ ਉੱਥੋਂ ਅ, ਆਪਣੇ ਕਬਜ਼ੇ 'ਚ ਲਿਆ ਤੇ ਪਲੱਸ ਜਿਹੜੇ ਇਹਦੀ ਵਾਈਫ ਸੀ ਮਰਨ ਵਾਲੇ ਦੀ, ਉਹਨਾਂ ਦੇ ਬਿਆਨ ਤੇ ਪਰਚਾ ਦਰਜ ਕੀਤਾ, ਜਿਸ ਤੋਂ ਗੱਲ ਇਹ ਕਲੀਅਰ ਹੋਈ ਸੀ ਕਿ ਜਿਹੜਾ ਹਰਪ੍ਰੀਤ ਹੈਰੀ ਹੈ, ਉਹ ਇਹਦੇ ਨਾਲ ਸੀ ਉਸ ਦਿਨ। ਇਹ ਉਸਨੇ ਇਸ ਨੂੰ ਜ਼ਬਰਦਸਤੀ ਜਿਹੜਾ ਹੈਗਾ ਅ, ਡਰ- ਆਪਣਾ ਚਿੱਟੇ ਦਾ ਇੰਜੈਕਸ਼ਨ ਲਾਇਆ ਸੀ, ਜਿਸ ਕਰਕੇ ਇਹਦੀ ਹਾਲਾਤ ਖਰਾਬ ਹੋਣ ਕਰਕੇ ਮੌਤ ਹੋਈ ਸੀ। ਉਹਦੇ ਵਿੱਚ ਜਦੋਂ ਇਸ ਦੌਰਾਨ ਇਹ ਇਹਨੂੰ ਜਦੋਂ ਅ, ਇਹਦੀ ਹਾਲਾਤ ਖਰਾਬ ਸੀ, ਉਹਦੇ ਦੋ ਮੁੰਡੇ ਹੋਰ ਇੱਥੇ ਆ ਗਏ ਸੀਗੇ, ਜਿਹੜੇ ਇਹਨਾਂ ਦੇ ਦੋਸਤ ਸੀਗੇ ਹੈਰੀ ਦੇ, ਉਹ ਵੀ ਇਹਨਾਂ ਨਾਲ ਇਨਵੋਲਵ ਹੋ ਗਏ ਕਿ ਆਪਾਂ ਇਹਨੂੰ ਠੀਕ ਕਰ ਲੈਂਦੇ ਹਾਂ ਤੇ ਕੁਛ ਨੂੰ ਨੂਨ ਵਗੈਰਾ ਧੋ ਆਪਣਾ ਘੋਲ ਕੇ ਪਿਆਉਣ ਲੱਗ ਪਏ। ਜਦੋਂ ਉਹਨਾਂ ਦੇਖਿਆ ਕਿ ਨਹੀਂ ਠੀਕ ਹੋ ਰਿਹਾ, ਉਹਦੀ ਹਾਲਾਤ ਹੋਰ ਵਿਗੜ ਰਹੀ ਹੈ, ਉਹ ਵੀ ਭੱਜ ਗਏ ਤੇ ਨਾਲ ਹੀ ਜਿਹੜਾ ਹਰਪ੍ਰੀਤ ਹੈਰੀ ਹੈ, ਇਹਨੂੰ ਕਾਰ ਦੇ ਵਿੱਚ ਡਰਾਈਵਿੰਗ ਸੀਟ ਤੇ ਪਾ ਪਾ ਕੇ ਲੰਮਾ ਆਪ ਵੀ ਉੱਥੋਂ ਨੱਠ ਗਿਆ। ਇਹਨਾਂ ਦੇ ਖਿਲਾਫ ਪਰਚਾ ਦਰਜ ਕੀਤਾ ਸੀਗਾ।
ਐਫ ਆਈ ਨੰਬਰ ਅਠਾਨਵੇਂ ਸੋਲਾਂ ਸੱਤ ਪੱਚੀ ਨੂੰ ਅੰਡਰ ਸੈਕਸ਼ਨ ਇੱਕ ਸੌ ਪੰਜ ਬੀ ਐਨ ਐਸ ਤੇ ਤਿੰਨ ਪੰਜ ਬੀ ਐਨ ਐਸ ਦੇ ਅੰਡਰ ਪਰਚਾ ਦਰਜ ਕਰਕੇ ਇਹਨਾਂ ਨੂੰ ਤਿੰਨਾਂ ਨੂੰ ਅਰੈਸਟ ਕੀਤਾ। ਇਹਨਾਂ ਅਰੈਸਟ ਤੋਂ ਬਾਅਦ ਹੈਰੀ ਦੀ ਪੁੱਛਗਿੱਛ ਤੇ ਜਿਹੜਾ ਆਇਆ ਕਿ ਅਸੀਂ ਇਹ ਜਿਹੜਾ ਚਿੱਟਾ ਹੈਗਾ, ਇਹ ਨਾਲ ਦੇ ਜਿਹੜਾ ਪਿੰਡ ਹੈਗਾ, ਜਿਹੜਾ ਮਾਛੀਵਾੜੇ ਚ ਪੈਂਦਾ ਸ਼ੇਰਪੁਰ, ਉੱਥੋਂ ਲੈ ਕੇ ਆਂਦਾ ਸੀਗਾ। ਤੇ ਉਹ- ਇਹਦੇ ਦੌਰਾਨ ਜਿਹੜਾ ਮੁੰਡਾ ਉੱਥੇ ਹੈਗਾ ਨੀਰਜ ਕੁਮਾਰ ਔਰ ਜਿਹੜਾ ਦੋਸ਼ੀ ਹੈਗਾ, ਉਹਨੂੰ ਅਸੀਂ ਟਰੈਪ ਲਾ ਕੇ ਉਹਨੂੰ ਵੀ ਗ੍ਰਿਫਤਾਰ ਕੀਤਾ, ਜਿਸ ਤੋਂ ਇੱਕ ਸੌ ਛੱਬੀ ਪੁਆਇੰਟ ਸਤਾਹਠ ਗ੍ਰਾਮ ਚਿੱਟਾ ਬਰਾਮਦ ਕਰਕੇ ਉਹਨੂੰ ਉਹਦੇ ਖਿਲਾਫ ਮੁਕੱਦਮਾ ਨੰਬਰ ਨੜਿੰਨਵੇਂ ਸੋਲਾਂ ਸੱਤ ਪੱਚੀ ਬਾਈ ਇਕਾਹਠ ਪਚਾਸੀ ਐਨ ਡੀ ਪੀ ਐਸ ਦੇ ਕਰਕੇ ਉਹਨੂੰ ਅਰੈਸਟ ਕੀਤਾ। ਤੇ ਉਸ ਨੂੰ ਜਿਹੜਾ ਇਹ ਪਰਚਾ ਹੈਗਾ ਪਹਿਲੇ ਵਾਲਾ, ਉਹਦੇ 'ਚ ਵੀ ਉਹਨੂੰ ਨੋਮੀਨੇਟ ਕੀਤਾ। ਉਹਦੀ ਡੈਥ ਕਾਰਨ, ਜਿਹੜਾ ਫੌਜੀ ਦੀ ਡੈਥ ਹੋਈ ਹੈ, ਉਹਦੇ 'ਚ ਵੀ ਇਸ ਵਾਰ ਨੀਰਜ ਕੁਮਾਰ ਨੂੰ ਨੋਮੀਨੇਟ ਕੀਤਾ। ਜੋ ਜਿਹੜਾ ਨਿਕਲ ਕੇ ਇਹੀ ਆਇਆ, ਜਿਹੜਾ ਹੈਰੀ ਹੈਗਾ ਜੀ, ਹੈਰੀ ਜਿਹੜਾ ਹੈਗਾ ਇਹ- ਇਹ ਉੱਥੇ ਕੰਮ ਕਰਦਾ ਹੈ, ਆਪਣਾ ਕੋਈ ਨਟ ਬੋਲਟ ਫੈਕਟਰੀ ਹੈ ਸਮਰਾਲਾ ਸਾਈਡ ਤੇ, ਉੱਥੇ ਕੰਮ ਕਰਦਾ, ਉੱਥੇ ਜਾਂਦਾ ਸੀਗਾ। ਉਹਦਾ ਜਿਹੜਾ ਲਿੰਕ ਸੀ ਇਹਦੇ ਨੀਰਜ ਨਾਲ ਸੀਗਾ ਤੇ ਨੀਰਜ ਤੋਂ ਇਹ ਆਪ ਐਡਿਕਟ ਸੀਗਾ ਪਹਿਲਾਂ, ਇੱਧਰ ਕਿਸੇ ਨੂੰ ਪਤਾ ਨਹੀਂ ਸੀਗਾ ਵੀ ਐਡਿਕਟ ਹੈਗਾ। ਤੇ ਜਦੋਂ ਹੁਣ ਗੱਲ ਸਾਹਮਣੇ ਆਈ ਹੈ, ਇਹਨੇ ਦੱਸਿਆ ਕਿ ਅਸੀਂ ਨੀਰਜ ਤੋਂ ਲੈ ਕੇ ਆਉਂਦੇ ਵੀ ਸਾਰੀ ਜਿਹੜੀ ਚੇਨ ਹੈਗੀ ਹੈ, ਉਹ ਉਹ ਅਸੀਂ ਨੀਰਜ ਨੂੰ ਵੀ ਫੜ ਕੇ ਅ, ਉਹਨੂੰ ਅਰੈਸਟ ਕੀਤਾ ਤੇ ਇਹਨੂੰ ਵੀ ਅਰੈਸਟ ਇਹਦੇ 'ਚ ਕੀਤਾ। ਇਸ ਤੋਂ ਇਲਾਵਾ ਅੱਗੇ ਤਫਤੀਸ਼ ਜਾਰੀ ਹੈ, ਜੇ ਹੋਰ ਗੱਲ ਸਾਹਮਣੇ ਆਊਗੀ ਉਹਦੇ ਬਾਰੇ ਵੀ ਤੁਹਾਨੂੰ ਦੱਸਿਆ ਜਾਊਗਾ।
ਜਿਹੜਾ ਨੀਰਜ ਹੈ, ਇਹਦੀ ਇਨਵੈਸਟੀਗੇਸ਼ਨ ਚ ਕੁਝ ਨਿਕਲਿਆ?
ਇਹਦੇ ਚ ਇਨਵੈਸਟੀਗੇਸ਼ਨ ਇਹੀ ਆਇਆ ਜੀ ਕਿ ਇਹ ਪਹਿਲਾਂ ਵੀ ਇਹਦੇ ਤੇ ਪਰਚਾ ਦਰਜ ਹੋਇਆ ਸੀਗਾ ਆਪਣਾ ਤਰਨਤਾਰਨ ਸਾਈਡ, ਇੱਕ ਸਮਰਾਲੇ ਵਾਲਿਆਂ ਨੇ ਪਰਚਾ ਦਰਜ ਕੀਤਾ, ਇਹਨਾਂ ਨੇ ਮਾਛੀਵਾੜੇ ਥਾਣੇ ਵਾਲਿਆਂ ਨੇ, ਉਦੋਂ ਵੀ ਚਿੱਟੇ ਇਹਦੇ ਤੇ ਚਿੱਟੇ ਦਾ ਪਰਚਾ ਦਰਜ ਆਲਰੇਡੀ ਪਹਿਲਾਂ ਵੀ ਹੈ ਤੇ ਜੇਲ੍ਹ ਚੋਂ ਆਇਆ ਸੀਗਾ ਤੇ ਇਹੀ ਕੰਮ ਇਹ ਕਰਦਾ ਹੈ।
ਚੁੱਪ! ਮੈਂ ਚੰਨੀ ਨਾਲ ਲਗਾਨੀ ਆ, ਚੰਨੀ ਪੀ ਹੈ, ਮੈਂ ਚੰਨੀ।
ਸਾਵਧਾਨ! ਸਲਾਮਤ ਛੱਤ! ਗਾਟ! ਚੁੱਪ ਛੱਤ!
ਦੇਖੋ ਜੀ, ਜਿਹੜਾ
ਅਤੇ ਉਸ ਤੋਂ ਬਾਅਦ ਕੁਲਜੀਤ ਸਿੰਘ ਅਤੇ ਹਰਪ੍ਰੀਤ ਸਿੰਘ ਹੈਰੀ ਕੱਪੜੇ ਲੈਣ ਦੇ ਲਈ ਸ੍ਰੀ ਚਮਕੌਰ ਸਾਹਿਬ ਆ ਗਏ ਅਤੇ ਵਾਪਸੀ ਜਾਂਦਿਆਂ ਤੋਲਰਾ ਜੰਡ ਸਾਹਿਬ ਸੜਕ ਤੇ ਮੁੜ ਅਤੇ ਉਸ ਤੋਂ ਬਾਅਦ ਕੁਲਜੀਤ ਸਿੰਘ ਅਤੇ ਹਰਪ੍ਰੀਤ ਸਿੰਘ ਹੈਰੀ ਕੱਪੜੇ ਲੈਣ ਦੇ ਲਈ ਸ੍ਰੀ ਚਮਕੌਰ ਸਾਹਿਬ ਆ ਗਏ ਅਤੇ ਵਾਪਸੀ ਜਾਂਦਿਆਂ ਤੋਲਰਾ ਜੰਡ ਸਾਹਿਬ ਸੜਕ ਤੇ ਮੁੜ ਹੈਰੀ ਨੇ ਕੁਲਜੀਤ ਸਿੰਘ ਦੇ ਧੱਕੇ ਦੇ ਨਾਲ ਨਸ਼ੇ ਦਾ ਟੀਕਾ ਜਦੋਂ ਲਗਾਇਆ ਸੀ, ਇਸ ਦੇ ਨਾਲ ਕੁਲਜੀਤ ਸਿੰਘ ਦੀ ਹਾਲਤ ਖਰਾਬ ਹੋ ਗਈ।
ਹੈਰੀ ਨੇ ਕੁਲਜੀਤ ਸਿੰਘ ਦੇ ਧੱਕੇ ਦੇ ਨਾਲ ਨਸ਼ੇ ਦਾ ਟੀਕਾ ਜਦੋਂ ਲਗਾਇਆ ਸੀ।
ਇਸ ਦੇ ਨਾਲ ਕੁਲਜੀਤ ਸਿੰਘ ਫੌਜੀ ਦੀ ਹਾਲਤ ਖਰਾਬ ਹੋ ਗਈ ਅਤੇ ਇਸ ਦੌਰਾਨ ਇਹਨਾਂ ਦੇ ਦੋ ਦੋਸਤ ਹਰਸਿਮਰਨਪ੍ਰੀਤ ਸਿੰਘ ਪਿੰਡ ਖੋਖਰਾ ਤੇ ਹਰਸ਼ਦੀਪ ਸਿੰਘ ਪਿੰਡ ਬਹਿਰਾਮਪੁਰ ਬੇਟ ਮਿਲ ਗਏ, ਜਿਨ੍ਹਾਂ ਨੂੰ ਹੈਰੀ ਨੇ ਦੱਸਿਆ ਕਿ ਕੁਲਜੀਤ ਸਿੰਘ ਨੇ ਨਸ਼ੇ ਦਾ ਟੀਕਾ ਲਗਾਇਆ, ਜਿਸ ਦੇ ਕਾਰਨ ਉਸ ਦੀ ਹਾਲਤ ਖਰਾਬ ਹੋ ਗਈ ਹੈ। ਇਹਨਾਂ ਨੇ ਕੁਲਜੀਤ ਸਿੰਘ ਨੂੰ ਕੋਲਡ ਡਰਿੰਕ ਪਿਲਾਉਣ ਦੀ ਕੋਸ਼ਿਸ਼ ਕੀਤੀ, ਪਰ ਹਾਲਾਤ ਹੋਰ ਖਰਾਬ।
ਕਹਿੰਦਾ ਡੈਡੀ ਮੈਂ ਮੁੜ ਆਣਾ। ਮੈਂ ਕਿਹਾ ਠੀਕ ਆ।
ਨਹੀਂ, ਕੋਈ ਆਪਸੀ ਰੰਜਿਸ਼ਬਾਜੀ ਹੈ ਜਾਂ ਫਿਰ ਇਦਾਂ ਹੀ ਕੁਝ?
ਬਿਲਕੁਲ ਨਹੀਂ ਹੈਗਾ, ਉਹ ਮੁੰਡਾ ਪੀਂਦਾ ਚਿੱਟਾ।
ਅੱਛਾ ਜੀ।
ਸਿੱਧਾ ਮੈਂ ਤਾਂ ਕਹਿੰਦਾ ਠੋਕ ਕੇ।
ਹਾਂਜੀ।
ਹਾਂਜੀ, ਉਹਦੇ ਘਰਦਿਆਂ ਨੂੰ ਪਤਾ, ਉਹਦੇ ਰਿਸ਼ਤੇਦਾਰਾਂ ਨੂੰ ਪਤਾ ਆ।
ਤੁਹਾਨੂੰ ਕਦੋਂ ਪਤਾ ਲੱਗਿਆ ਤੁਹਾਡਾ ਇਹ ਬੇਟਾ ਜਦੋਂ ਇੱਥੇ ਪਹੁੰਚਿਆ ਹਾਲਾਤਾਂ ਦੇ ਵਿੱਚ?
ਇਹ ਮੈਂ ਸਵੇਰੇ ਆਇਆ ਕੋਈ ਅੱਠ ਵੱਜ ਕੇ ਅੱਠ ਕੁ ਵਜੇ ਆਇਆ ਮੈਂ, ਸਵਾ ਅੱਠ ਵਜੇ, ਤੇ ਆ ਕੇ ਮੈਂ ਇੱਥੇ ਫਿਰ ਛਾਣਬੀਣ ਲੱਗਿਆ।
ਹਾਂਜੀ।
ਰਾਤ ਮੈਂ ਪੌਣੇ ਗਿਆਰਾਂ ਵਜੇ ਤੱਕ ਲੱਭ ਕੇ ਗਿਆ, ਨਹੀਂ ਮਿਲਿਆ।
ਜੀ।
ਉਹ ਪਿਆਣੇ ਗਿਆਰਾਂ ਉਹਦੇ ਭਰਾ ਨੂੰ ਮੈਂ ਗੱਲ ਕਰੀ ਆ, ਉਹਦਾ ਭਰਾ ਕਹਿੰਦਾ ਅਸੀਂ ਆਪਣਾ ਮੁੰਡਾ ਲਿਆਏ।
ਅੱਛਾ ਜੀ।
ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਜਦ ਤੁਸੀਂ ਆਪਣਾ ਭਰਾ ਲਿਆਏ ਆ, ਉਹਦੇ ਬਾਪ ਨੂੰ ਵੀ ਕਿਹਾ, ਤੁਸੀਂ ਆਪਣਾ ਮੁੰਡਾ ਤੁਸੀਂ ਮੈਨੂੰ ਦੱਸ ਦਿੰਦੇ, ਤੁਸੀਂ ਮੇਰਾ ਪਿੰਡ ਨਹੀਂ ਜਾਣਦੇ।
ਹੂੰ ਹੂੰ
ਕਹਿੰਦੇ ਸਾਨੂੰ ਕੋਈ ਮਤਲਬ ਨਹੀਂ ਕਿਸੇ ਦਾ ਹੈਗਾ।
ਤੁਹਾਡਾ ਪਿੰਡ ਕਿਹੜਾ ਜੀ?
ਫਤਿਹਗੜ੍ਹ ਬਰਾਨ।
ਤੇ ਤੁਹਾਡਾ ਬੇਟਾ ਕੀ ਕਰਦਾ ਸੀ ਜਿਹੜਾ ਇਹ ਵਿੱਚ?
ਆਰਮੀ ਚ ਆ, ਦੋ ਹਜ਼ਾਰ ਸਤਾਰਾਂ ਦਾ ਭਰਤੀ ਆ, ਵਾਈਫ ਦੀ ਪੁਲਿਸ ਮੁਲਾਜ਼ਮ ਆ।
ਅੱਛਾ ਜੀ। ਹੂੰ ਜਿਹੜਾ ਮੁੰਡਾ ਤੁਹਾਡਾ ਤੁਹਾਡਾ ਮੁੰਡਾ ਵੀ ਨਸ਼ਾ ਪੱਤਾ ਕਰਦਾ ਜਾਂ ਫਿਰ ਵੈਸੇ ਹੀ ਲੋਕ? ਹਾਂਜੀ।
ਸਾਡਾ ਮੁੰਡਾ ਕਿਆ ਕਰੂੰਗਾ ਜੀ, ਸਾਡਾ ਮੁੰਡਾ ਤਾਂ ਆਰਮੀ ਚ ਆ ਜੀ। ਇਹ ਤਾਂ ਆਂਦਾ ਚਾਰ ਮਹੀਨੇ ਬਾਅਦ ਛੁੱਟੀ ਦਸ ਦਿਨ ਦੀ, ਪੰਦਰਾਂ ਦੀ, ਹੁਣ ਵੀ ਦਸ ਦਿਨ ਦੀ ਛੁੱਟੀ ਆ। ਤਾਂ
ਤੁਹਾਨੂੰ ਕੀ ਲੱਗਦਾ ਹੈ ਜੀ, ਜਿਹੜਾ ਤੁਹਾਡਾ ਬੱਚੇ ਨੂੰ ਇਦਾਂ ਹੋਇਆ, ਕੀ ਲੱਗਦਾ?
ਇਹ ਤਾਂ ਜੀ ਸਾਡੇ ਨਾਲ ਕੋਈ ਜ- ਰੰਜਿਸ਼ ਕੱਢੀ ਕਿਸੇ ਨੇ।
ਕਿੰਨੀ ਉਮਰ ਹੈ ਜੀ ਤੁਹਾਡੀ?